Ekta TV ਦੇਖ ਰਹੀ ਸਾਰੀ ਸੰਗਤ ਨੂੰ ਤੁਹਾਡੇ ਆਪਣੇ ਗੁਰਦੀਪ ਕਾਕੇ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ। ਸਾਧ ਸੰਗਤ ਜੀ, ਅੱਜ ਤੁਹਾਨੂੰ ਖਬਰ ਸੁਣਾ ਰਹੇ ਹਾਂ, ਇੱਕ ਨਿਊਜ਼ ਸੁਣਾ ਰਹੇ ਹਾਂ, ਤੁਹਾਨੂੰ ਸੁਣ ਕੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਵੇਗੀ ਕਿ ਆਪਣੇ ਡੇਰਾ ਸੱਚਖੰਡ ਬੱਲਾਂ ਵਿਖੇ ਸੰਤ ਸਰਵਨ ਦਾਸ ਜੀ ਚੈਰੀਟੇਬਲ ਹਸਪੀਟਲ, ਜਿੱਥੇ ਕਿ ਅੱਖਾਂ ਦਾ ਇਲਾਜ ਬਹੁਤ ਹੀ ਘੱਟ ਰੇਟਾਂ ਦੇ ਨਾਲ ਕੀਤਾ ਜਾਂਦਾ ਹੈ, ਤੇ ਅੱਜ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਡੇਰਾ ਸੱਚਖੰਡ ਬੱਲਾਂ ਵੱਲੋਂ ਹਸਪੀਟਲ ਵਿਖੇ ਉਦਘਾਟਨ ਕੀਤਾ ਗਿਆ, ਜਿਸ ਵਿੱਚ ਹੁਣ ਹੱਡੀਆਂ ਅਤੇ ਦੰਦਾਂ ਦਾ ਇਲਾਜ ਵੀ ਹੋਵੇਗਾ ਤੇ ਇਹ ਇਲਾਜ ਹਫਤੇ ਦੇ ਵਿੱਚ ਦੋ ਦਿਨ ਕੀਤਾ ਜਾਵੇਗਾ। ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਤੇ ਸਾਰੇ ਦੂਰ ਦੁਰਾਡੇ ਸੱਜਣਾਂ ਨੂੰ ਬੇਨਤੀ ਹੈ ਕਿ ਇਸ ਮੌਕੇ ਦਾ ਲਾਭ ਉਠਾਓ। ਤੇ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦੇ ਹਾਂ ਵੀ ਇਹ ਜੋ ਆਈਸ ਹਸਪੀਟਲ ਹੈ, ਜੋ ਮਹਾਰਾਜ ਦੇ ਨਾਮ ਉੱਤੇ ਹੈ, ਇਸ ਦਾ ਫਾਇਦਾ ਜਾਂ ਇਸ ਦਾ ਲਾਭ ਇਕੱਲਾ ਇਲਾਕਾ ਜਾਂ ਸ਼ਹਿਰ ਜਾਂ ਪੰਜਾਬ ਨਹੀਂ ਉਠਾਉਂਦਾ, ਕਿਉਂਕਿ ਅਦਰ ਸਟੇਟਾਂ ਦੇ ਲੋਕ ਵੀ ਇੱਥੇ ਆਉਂਦੇ ਨੇ ਤੇ ਇਸ ਇਲਾਜ ਦਾ ਭਰਪੂਰ ਲਾਭ ਉਠਾਉਂਦੇ ਨੇ। ਹੁਣ ਸਾਰਿਆਂ ਨੂੰ ਇੱਕ ਬੇਨਤੀ ਹੈ ਜੀ, ਇਸ ਨਿਊਜ਼ ਨੂੰ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਦੂਰ ਦੁਰਾਡੇ ਬੈਠੇ ਲੋੜਵੰਦ ਲੋਕ ਇੱਥੇ ਪਹੁੰਚਣ ਤੇ ਆਪਣਾ ਇਲਾਜ ਕਰਾਉਣ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਨੇਜਮੈਂਟ ਅਧਿਕਾਰੀ ਤੇ ਜੋ ਡਾਕਟਰ ਸਾਹਿਬਾਨ ਇਸ ਹਸਪੀਟਲ ਦੇ ਵਿੱਚ ਆਪਣਾ ਫਰਜ਼ ਨਿਭਾਉਣਗੇ, ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਤੁਹਾਡੇ ਸਾਹਮਣੇ ਰੱਖਾਂਗੇ। ਸਾਰਿਆਂ ਨੂੰ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਮਹਾਰਾਜ ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ ਹੈ ਕਿ ਅੱਜ ਆਈ ਹਸਪੀਟਲ ਬੱਲਾਂ ਵਿਖੇ ਇੱਕ ਡੈਂਟਲ ਵਿੰਗ ਔਰ ਦੂਸਰਾ ਔਰਥੋ ਵਿੰਗ ਖੋਲ੍ਹਿਆ ਗਿਆ ਹੈ। ਮਹਾਰਾਜ ਜੀ ਨੇ ਹੁਣੇ-ਹੁਣੇ ਆਪਣੇ ਕਰ ਕਮਲਾਂ ਨਾਲ ਦੋਹਾਂ ਵਿੰਗਸ ਦਾ ਉਦਘਾਟਨ ਕੀਤਾ ਹੈ।
ਮਹਾਰਾਜ ਜੀ ਦੀ ਇਹ ਦਿਲੀ ਖੁਆਇਸ਼ ਸੀ ਕਿ ਹੱਡੀਆਂ ਦੇ ਮਰੀਜ਼ ਔਰ ਦੰਦਾਂ ਦੇ ਮਰੀਜ਼, ਜਿਨ੍ਹਾਂ ਨੂੰ ਕਿ ਪਹਿਲੇ ਕਠਾਰ ਹਸਪੀਟਲ ਜਾਣਾ ਪੈਂਦਾ ਹੈ, ਉਹ ਇੱਥੇ ਲਾਗੇ ਹੀ ਡੇਰੇ ਆ ਕੇ ਇੱਥੇ ਨਾਲ ਹੀ ਇਹ ਇਲਾਜ ਮੁਹੱਈਆ ਕਰਾਏ ਕਰਾਇਆ ਜਾਵੇ। ਸੋ ਮਹਾਰਾਜ ਦੀ ਕਾਮਨਾ ਪੂਰੀ ਹੋਈ ਹੈ। ਅਸੀਂ ਆਸ ਕਰਦੇ ਹਾਂ ਕਿ ਇਲਾਕੇ ਦੀਆਂ ਸੰਗਤਾਂ ਨੂੰ ਇਸ ਦਾ ਬਹੁਤ ਬਹੁਤ ਲਾਭ ਹੋਏਗਾ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਡਾਕਟਰ ਜਵਾਈਨਰ, ਸੀਨੀਅਰ ਆਰਥੋਪੈਡਿਕ ਸਰਜਨ, ਹੱਡੀਆਂ ਤੇ ਜੋੜਾਂ ਦਾ ਮਾਹਿਰ, ਅੱਜ ਤੋਂ ਆਪਣੀਆਂ ਸੇਵਾਵਾਂ ਆਈ ਹਸਪੀਟਲ ਬੱਲਾਂ ਵਿੱਚ ਵੀ ਪ੍ਰਦਾਨ ਕਰਨ ਲੱਗਾ ਹੈਗਾ। ਅਸੀਂ ਇੱਥੇ ਹੱਡੀਆਂ ਤੇ ਜੋੜਾਂ ਨੂੰ ਲੈ ਕੇ ਸਾਰੇ ਇਲਾਜ ਮੁਹੱਈਆ ਕਰਵਾਉਣ ਦੀ ਪੂਰੇ ਉਪਰਾਲੇ ਕੀਤੇ ਹੈਗੇ ਹਨ, ਜਿਹੜੇ ਕਿ ਅ, ਬਾਹਰ ਨਾਲੋਂ ਕਾਫੀ ਸਸਤੇ ਦਰਾਂ ਤੇ ਵੀ ਉਪਲਬਧ ਹੈਗੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਡਾਕਟਰ ਰੁਪਿੰਦਰ ਕੁਮਾਰ, ਜੋ ਕਿ ਕਠਾਰ ਸੰਤ ਦੇ ਹਸਪੀਟਲ ਬਾਰਾਂ ਸਾਲ ਤੋਂ ਡੈਂਟਲ ਡਿਪਾਰਟਮੈਂਟ ਵਿੱਚ ਸੇਵਾ ਪ੍ਰਦਾਨ ਕਰ ਰਿਹਾ ਹਾਂ। ਅੱਜ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਅੱਜ ਅੱਜ ਤੋਂ ਆਈ ਹਸਪੀਟਲ ਬੱਲਾਂ ਵਿਖੇ, ਜੋ ਸੰਤਾਂ ਦੀ ਰਹਿਨੁਮਾਈ ਹੇਠ ਉਦਘਾਟਨ ਹੋਇਆ ਹੈ ਸਾਡੇ ਡੈਂਟਲ ਡਿਪਾਰਟਮੈਂਟ ਦਾ ਅਤੇ ਡਾਕਟਰ ਜੋਨਰ ਉਹਨਾਂ ਦੇ ਆਰਥੋ ਡਿਪਾਰਟਮੈਂਟ ਦਾ। ਅਸੀਂ ਸਾਰੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਵੱਧ ਤੋਂ ਵੱਧ ਲਾਭ ਲਿਆ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ ਜੀ। ਇਹ ਆਈ ਹਸਪੀਟਲ, ਸੰਤ ਸਰਵਨ ਦਾਸ ਚੈਰੀਟੇਬਲ ਆਈ ਹਸਪੀਟਲ ਬੜੀ ਦੇਰ ਤੋਂ ਲੋਕਾਂ ਦੀ ਸੇਵਾ ਕਰ ਰਿਹਾ। ਇੱਥੋਂ ਦੇ ਪੇਸ਼ੈਂਟ ਲੋਕਲ ਹੀ ਨਹੀਂ, ਪੂਰੇ ਪੰਜਾਬ ਦੇ ਦੂਜੀਆਂ ਸਟੇਟਾਂ ਤੋਂ ਆ ਕੇ ਵੀ ਆਪਣਾ ਇਲਾਜ ਕਰਾ ਰਹੇ ਹਨ। ਤੇ ਹੁਣ ਮਹਾਰਾਜ ਜੀ ਨੇ ਇੱਕ ਹੋਰ ਉਪਰਾਲਾ ਕੀਤਾ ਹੈ ਕਿ ਦੰਦਾਂ ਦੇ ਡਾਕਟਰ ਸਾਹਿਬ ਤੇ ਔਰਥੋ ਦੇ ਡਾਕਟਰ ਸਾਹਿਬ ਵੀ ਮੁਹੱਈਆ ਕਰਵਾ ਦਿੱਤੇ। ਅੱਜ ਤੋਂ ਅੱਜ ਉਦਘਾਟਨ ਕੀਤਾ ਗਿਆ। ਮਹਾਰਾਜ ਜੀ ਕੋਟ ਕੋਟ ਸ਼ੁਕਰ ਹੈ। ਇਹ ਲੋਕਾਂ ਦੀ ਬੇਨਤੀ ਹੈ ਕਿ ਸਾਰੇ ਲੋਕ ਇਲਾਕੇ ਦੇ ਵੀ, ਦੂਰ ਦੁਰਾਡੇ ਦੇ ਵੀ, ਇਹਨਾਂ ਵੀ ਅਹ, ਸਿਹਤ ਦੀਆਂ ਸਹੂਲਤਾਂ ਪ੍ਰਾਪਤ ਕਰ ਸਕਦੇ ਹਨ। ਜੈ ਗੁਰਦੇਵ, ਧੰਨ ਗੁਰਦੇਵ।